ਹਾਂਜੀ, 30 may 2024 diya baziya de ਨਤੀਜੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ। ਹਾਂਜੀ, ਪਿੰਡ ਆ ਗਿਆ ਦਖੇੜੀ, ਜ਼ਿਲ੍ਹਾ ਜੀ ਅੰਬਾਲਾ। 155 ਉੱਡੇ ਸੀਗੇ, 8200 ਮੁੱਢ ਨੂੰ, ਛੇਆਂ 'ਚ ਸਾਂਝੀ ਹੋ ਗਈ ਜੀ, 4:20 ਤੇ ਬਾਜੀ ਨਿਬੜ ਗਈ। ਰਾਜ ਆਸਟ੍ਰੇਲੀਆ ਕਾਰ ਪਲੱਸ ਐਕਟਿਵਾ ਵਾਧਾ ਸੀਗਾ ਜੀ। ਨਾਨੂ ਬੀਟਾ ਫਰਿੱਜ ਪਲੱਸ ਸਾਂਝੀ, ਮੋਨੂ USA fridge plus ਸਾਂਝੀ, ਮੱਖਣ ਤਸੱਬਲੀ ਫਰਿੱਜ ਪਲੱਸ ਸਾਂਝੀ ਜੀ, ਬੰਟੀ ਸੁਹਾਣਾ ਕੂਲਰ ਪਲੱਸ ਸਾਂਝੀ ਤੇ ਆ ਗਈ ਚੀਨਾ ਮਾਨਸਾ ਕੂਲਰ ਪਲੱਸ ਸਾਂਝੀ ਜੀ। ਸੱਤ ਅੱਠ ਜਣਿਆਂ ਦੀ ਹੋਈ ਸੀਗੀ ਸਾਂਝੀ ਤੇ ਵੈਸੇ ਆਪਾਂ ਨੂੰ ਛੇਆਂ ਦੀ ਨਾਂ ਆਇਆ ਜੀ। ਅਗਲਾ ਪਿੰਡ ਆ ਗਿਆ ਜੀ ਬੁਰਜ ਕਲਾਲਾ। 70 ਉੱਡੇ ਸੀਗੇ, 2200 ਮੁੱਢ ਨੂੰ, 2:45 ਤੇ ਬਾਜੀ ਨਿਬੜ ਗਈ ਜੀ। ਪਹਿਲਾ ਤਲਵਿੰਦਰ ਚੌਂਕੀਮਾਨ ਫਰਿੱਜ ਪਲੱਸ 1000 ਦੀ ਜਿੱਤ, ਦੂਜਾ ਲੱਖੀ ਸ਼ੇਰਪੁਰ ਕੂਲਰ ਪਲੱਸ 600 ਦੀ ਜਿੱਤ ਜੀ, ਤੇ ਤੀਜਾ ਆ ਗਿਆ ਜੀ ਗੁਰਪ੍ਰੀਤ ਮਾਦਰੀ ਕੂਲਰ ਪਲੱਸ 400 ਦੀ ਜਿੱਤ ਜੀ। ਤਿੰਨ ਇਨਾਮ ਸੀਗੇ, ਤਿੰਨਾਂ ਦੇ ਉੱਤੇ ਵੰਡੇ ਗਏ। ਪਿੰਡ ਆ ਗਿਆ ਜੀ ਗੁੱਜਰਾਂ। 58 ਉੱਡੇ ਸੀਗੇ, 2200 ਮੁੱਢ ਨੂੰ, 3:10 ਤੇ ਬਾਜੀ ਨਿਬੜ ਗਈ ਜੀ। ਲਵੜੀ ਖੜਿਆਲ ਵਾਸ਼ਿੰਗ ਮਸ਼ੀਨ, ਸਰਦਾਰਾ ਗਰੁੱਪ ਸਹਾੜਾ ਕੂਲਰ, ਮਵਣਾ ਮੋੜ ਕੱਪ, ਬੱਗਾ ਮੋੜ ਕੱਪ ਤੇ ਬਿੱਲਾ ਮਹਿਲਾ ਕੱਪ ਜੀ। ਪੰਜ ਇਨਾਮ ਸੀਗੇ ਜੀ, 3:10 ਤੇ ਬਾਜੀ ਨਿਬੜ ਗਈ ਸੀ। ਪਿੰਡ ਆ ਗਿਆ ਜੀ ਖੋਖਰ ਕਲਾਂ। 63 ਕਬੂਤਰ ਉੱਡੇ ਸੀਗੇ, 2200 ਮੁੱਢ ਨੂੰ ਜੀ, 2:15 ਤੇ ਬਾਜੀ ਨਿਬੜ ਗਈ ਜੀ। ਪੰਜਾਂ ਕਬੂਤਰਾਂ ਦੀ ਹੋ ਗਈ ਸੀਗੀ ਸਾਂਝੀ। ਚੀਨਾ ਮਾਨਸਾ, ਲਾਡੀ ਵੜਿੰਗ, ਤਾਰਾ ਬੁਰਜ ਰਾਠੀ, ਮੋਟਾ ਲੱਲੂਆਣਾ, ਮੱਪਰੀ ਬੱਪੀਆਣਾ ਜੀ। ਪੰਜ ਕਬੂਤਰ ਸੀਗੇ ਇਹਨਾਂ ਦੀ, ਪੰਜਾਂ ਦੀ ਸਾਂਝੀ ਹੋ ਗਈ ਸੀ। 30 may 2024 ਜੀ। ਪਿੰਡ ਆ ਗਿਆ ਰਸੂਲਪੁਰ। 145 ਉੱਡੇ ਸੀਗੇ ਜੀ, 2200 ਮੁੱਢ ਨੂੰ। ਕੁਲਦੀਪ ਗੁੜੇ ਫਰਿੱਜ, ਰੋਡਾ ਕੈਲੋਂ ਪੱਖਾ, ਚੈਣਾ ਕੁਠਾਲਾ ਪੱਖਾ ਜੀ। ਇਹਨਾਂ ਤਿੰਨਾਂ ਦੇ ਨਾਮ ਸੀਗੇ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ, ਲਾਈਕ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ।